ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਹਿਮਦਾਬਾਦ ਪੁੱਜੇ। ਬੀਤੇ ਕੱਲ ਅਹਿਮਦਾਬਾਦ ਏਅਰਪੋਰਟ ਦੇ ਉੱਤੇ ਵੱਡਾ ਹਾਦਸਾ ਹੋਇਆ, ਜਹਾਜ਼ ਕ੍ਰੈਸ਼ ਹੋਇਆ ਤੇ ਜਹਾਜ਼ ਦੇ ਵਿੱਚ ਸਵਾਰ ਸਾਰੇ ਯਾਤਰੂਆਂ ਦੀ ਮੌਤ ਹੋ ਗਈ, ਜਿਸ ਦੇ ਵਿੱਚ ਇੱਕ ਯਾਤਰੂ ਦੀ ਜਾਨ ਬਚੀ ਜੋ ਕਿ ਬ੍ਰਿਟਿਸ਼ ਮੂਲ ਦਾ ਹੈ, ਭਾਰਤੀ ਯਾਤਰੂ ਹੈ। ਤਾਂ ਉਸ ਦਾ ਵੀ ਹਾਲ ਪੁੱਛਣ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਸਪਤਾਲ ਦੇ ਵਿੱਚ ਪੁੱਜੇ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਅਹਿਮਦਾਬਾਦ ਦੇ ਏਅਰਪੋਰਟ ਦੇ ਉੱਪਰ ਜਹਾਜ਼ ਜਿਵੇਂ ਰਨਵੇ ਤੋਂ ਟੇਕ ਆਫ ਕੀਤਾ ਤੇ ਨਾਲ ਹੀ ਮੈਡੀਕਲ ਬਿਲਡਿੰਗ ਦੇ ਉੱਪਰ ਜਾ ਕੇ ਜਹਾਜ਼ ਡਿੱਗ ਗਿਆ। ਜਹਾਜ਼ ਦੇ ਵਿੱਚ 125 ਲੀਟਰ ਦੇ ਕਰੀਬ ਜਿਹੜਾ ਹੈ ਪੈਟਰੋਲ ਦੱਸਿਆ ਜਾ ਰਿਹਾ ਹੈ। ਉੱਥੇ ਜਹਾਜ਼ ਡਿੱਗਦੇ ਸਾਰ ਹੀ ਬਲਾਸਟ ਹੋ ਗਿਆ ਤੇ ਵਿੱਚ ਸਾਰੇ ਹੀ ਪੈਸੇਂਜਰਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅੱਗ ਦੇ ਵਿੱਚ ਝੁਲਸਣ ਦੇ ਕਾਰਨ। ਤਾਂ ਇੱਕ ਯਾਤਰੂ ਜਿਹੜਾ ਹੈ ਉਸ ਦੇ ਵਿੱਚ ਬਚ ਗਿਆ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਹਿਮਦਾਬਾਦ ਪੁੱਜੇ ਨੇ। ਬਹੁਤ ਸਾਰੇ ਲੋਕ ਜ਼ਖਮੀ ਹੋਏ ਨੇ। ਤਾਂ ਹਾਲਾਂਕਿ ਮੈਡੀਕਲ ਬਿਲਡਿੰਗ ਦੇ ਵਿੱਚ ਵੀ ਕੰਮ ਕਰਨ ਵਾਲੇ ਡਾਕਟਰ ਅਤੇ ਸਟਾਫ ਦੇ ਮੈਂਬਰ ਵੀ ਜ਼ਖਮੀ ਹੋਏ ਨੇ, ਜਿਸ ਦੇ ਵਿੱਚ ਕੁਝ ਜਿਹੜੇ ਮੈਂਬਰ ਨੇ ਉਹਨਾਂ ਦੀ ਵੀ ਮੌਤ ਹੋਈ ਹੈ। ਤਾਂ ਜ਼ਖਮੀਆਂ ਦਾ ਹਾਲ ਪੁੱਛਣ ਲਈ, ਘਟਨਾ ਨੂੰ ਦੇਖਣ ਵਾਸਤੇ ਔਰ ਉਸ ਜਗ੍ਹਾ ਨੂੰ ਦੇਖਣ ਵਾਸਤੇ, ਏਅਰਪੋਰਟ ਦੇ ਨਾਲ ਲੱਗਦੀਆਂ ਸਾਰੀਆਂ ਜਗ੍ਹਾਵਾਂ ਨੂੰ ਦੇਖਣ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਹਿਮਦਾਬਾਦ ਪੁੱਜੇ ਨੇ। ਹਸਪਤਾਲ ਦੇ ਵਿੱਚ ਜ਼ਖਮੀਆਂ ਦਾ ਹਾਲ ਜਾਣਿਆ ਅਤੇ ਘਟਨਾ ਵਾਲੀ ਜਗ੍ਹਾ ਨੂੰ ਦੇਖਿਆ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਹਿਮਦਾਬਾਦ ਪੁੱਜੇ। ਬੀਤੇ ਕੱਲ ਅਹਿਮਦਾਬਾਦ ਏਅਰਪੋਰਟ ਦੇ ਉੱਤੇ ਵੱਡਾ ਹਾਦਸਾ ਹੋਇਆ, ਜਹਾਜ਼ ਕ੍ਰੈਸ਼ ਹੋਇਆ ਤੇ ਜਹਾਜ਼ ਦੇ ਵਿੱਚ ਸਵਾਰ ਸਾਰੇ ਯਾਤਰੂਆਂ ਦੀ ਮੌਤ ਹੋ ਗਈ, ਜਿਸ ਦੇ ਵਿੱਚ ਇੱਕ ਯਾਤਰੂ ਦੀ ਜਾਨ ਬਚੀ ਜੋ ਕਿ ਬ੍ਰਿਟਿਸ਼ ਮੂਲ ਦਾ ਹੈ, ਭਾਰਤੀ ਯਾਤਰੂ ਹੈ। ਤਾਂ ਉਸ ਦਾ ਵੀ ਹਾਲ ਪੁੱਛਣ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਸਪਤਾਲ ਦੇ ਵਿੱਚ ਪੁੱਜੇ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਅਹਿਮਦਾਬਾਦ ਦੇ ਏਅਰਪੋਰਟ ਦੇ ਉੱਪਰ ਜਹਾਜ਼ ਜਿਵੇਂ ਰਨਵੇ ਤੋਂ ਟੇਕ ਆਫ ਕੀਤਾ ਤੇ ਨਾਲ ਹੀ ਮੈਡੀਕਲ ਬਿਲਡਿੰਗ ਦੇ ਉੱਪਰ ਜਾ ਕੇ ਜਹਾਜ਼ ਡਿੱਗ ਗਿਆ। ਜਹਾਜ਼ ਦੇ ਵਿੱਚ 125 ਲੀਟਰ ਦੇ ਕਰੀਬ ਜਿਹੜਾ ਹੈ ਪੈਟਰੋਲ ਦੱਸਿਆ ਜਾ ਰਿਹਾ ਹੈ। ਉੱਥੇ ਜਹਾਜ਼ ਡਿੱਗਦੇ ਸਾਰ ਹੀ ਬਲਾਸਟ ਹੋ ਗਿਆ ਤੇ ਵਿੱਚ ਸਾਰੇ ਹੀ ਪੈਸੇਂਜਰਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅੱਗ ਦੇ ਵਿੱਚ ਝੁਲਸਣ ਦੇ ਕਾਰਨ। ਤਾਂ ਇੱਕ ਯਾਤਰੂ ਜਿਹੜਾ ਹੈ ਉਸ ਦੇ ਵਿੱਚ ਬਚ ਗਿਆ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਹਿਮਦਾਬਾਦ ਪੁੱਜੇ ਨੇ। ਬਹੁਤ ਸਾਰੇ ਲੋਕ ਜ਼ਖਮੀ ਹੋਏ ਨੇ। ਤਾਂ ਹਾਲਾਂਕਿ ਮੈਡੀਕਲ ਬਿਲਡਿੰਗ ਦੇ ਵਿੱਚ ਵੀ ਕੰਮ ਕਰਨ ਵਾਲੇ ਡਾਕਟਰ ਅਤੇ ਸਟਾਫ ਦੇ ਮੈਂਬਰ ਵੀ ਜ਼ਖਮੀ ਹੋਏ ਨੇ, ਜਿਸ ਦੇ ਵਿੱਚ ਕੁਝ ਜਿਹੜੇ ਮੈਂਬਰ ਨੇ ਉਹਨਾਂ ਦੀ ਵੀ ਮੌਤ ਹੋਈ ਹੈ। ਤਾਂ ਜ਼ਖਮੀਆਂ ਦਾ ਹਾਲ ਪੁੱਛਣ ਲਈ, ਘਟਨਾ ਨੂੰ ਦੇਖਣ ਵਾਸਤੇ ਔਰ ਉਸ ਜਗ੍ਹਾ ਨੂੰ ਦੇਖਣ ਵਾਸਤੇ, ਏਅਰਪੋਰਟ ਦੇ ਨਾਲ ਲੱਗਦੀਆਂ ਸਾਰੀਆਂ ਜਗ੍ਹਾਵਾਂ ਨੂੰ ਦੇਖਣ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਹਿਮਦਾਬਾਦ ਪੁੱਜੇ ਨੇ। ਹਸਪਤਾਲ ਦੇ ਵਿੱਚ ਜ਼ਖਮੀਆਂ ਦਾ ਹਾਲ ਜਾਣਿਆ ਅਤੇ ਘਟਨਾ ਵਾਲੀ ਜਗ੍ਹਾ ਨੂੰ ਦੇਖਿਆ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਹਿਮਦਾਬਾਦ ਪੁੱਜੇ। ਬੀਤੇ ਕੱਲ ਅਹਿਮਦਾਬਾਦ ਏਅਰਪੋਰਟ ਦੇ ਉੱਤੇ ਵੱਡਾ ਹਾਦਸਾ ਹੋਇਆ, ਜਹਾਜ਼ ਕ੍ਰੈਸ਼ ਹੋਇਆ ਤੇ ਜਹਾਜ਼ ਦੇ ਵਿੱਚ ਸਵਾਰ ਸਾਰੇ ਯਾਤਰੂਆਂ ਦੀ ਮੌਤ ਹੋ ਗਈ, ਜਿਸ ਦੇ ਵਿੱਚ ਇੱਕ ਯਾਤਰੂ ਦੀ ਜਾਨ ਬਚੀ ਜੋ ਕਿ ਬ੍ਰਿਟਿਸ਼ ਮੂਲ ਦਾ ਹੈ, ਭਾਰਤੀ ਯਾਤਰੂ ਹੈ। ਤਾਂ ਉਸ ਦਾ ਵੀ ਹਾਲ ਪੁੱਛਣ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਸਪਤਾਲ ਦੇ ਵਿੱਚ ਪੁੱਜੇ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਅਹਿਮਦਾਬਾਦ ਦੇ ਏਅਰਪੋਰਟ ਦੇ ਉੱਪਰ ਜਹਾਜ਼ ਜਿਵੇਂ ਰਨਵੇ ਤੋਂ ਟੇਕ ਆਫ ਕੀਤਾ ਤੇ ਨਾਲ ਹੀ ਮੈਡੀਕਲ ਬਿਲਡਿੰਗ ਦੇ ਉੱਪਰ ਜਾ ਕੇ ਜਹਾਜ਼ ਡਿੱਗ ਗਿਆ। ਜਹਾਜ਼ ਦੇ ਵਿੱਚ 125 ਲੀਟਰ ਦੇ ਕਰੀਬ ਜਿਹੜਾ ਹੈ ਪੈਟਰੋਲ ਦੱਸਿਆ ਜਾ ਰਿਹਾ ਹੈ। ਉੱਥੇ ਜਹਾਜ਼ ਡਿੱਗਦੇ ਸਾਰ ਹੀ ਬਲਾਸਟ ਹੋ ਗਿਆ ਤੇ ਵਿੱਚ ਸਾਰੇ ਹੀ ਪੈਸੇਂਜਰਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅੱਗ ਦੇ ਵਿੱਚ ਝੁਲਸਣ ਦੇ ਕਾਰਨ। ਤਾਂ ਇੱਕ ਯਾਤਰੂ ਜਿਹੜਾ ਹੈ ਉਸ ਦੇ ਵਿੱਚ ਬਚ ਗਿਆ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਹਿਮਦਾਬਾਦ ਪੁੱਜੇ ਨੇ। ਜ਼ਖਮੀ ਬਹੁਤ ਸਾਰੇ ਲੋਕ ਜ਼ਖਮੀ ਹੋਏ ਨੇ। ਤਾਂ ਹਾਲਾਂਕਿ ਮੈਡੀਕਲ ਬਿਲਡਿੰਗ ਦੇ ਵਿੱਚ ਵੀ ਕੰਮ ਕਰਨ ਵਾਲੇ ਡਾਕਟਰ ਅਤੇ ਸਟਾਫ ਦੇ ਮੈਂਬਰ ਵੀ ਜ਼ਖਮੀ ਹੋਏ ਨੇ, ਜਿਸ ਦੇ ਵਿੱਚ ਕੁਝ ਜਿਹੜੇ ਮੈਂਬਰ ਨੇ ਉਹਨਾਂ ਦੀ ਵੀ ਮੌਤ ਹੋਈ ਹੈ। ਤਾਂ ਜ਼ਖਮੀਆਂ ਦਾ ਹਾਲ ਪੁੱਛਣ ਲਈ, ਘਟਨਾ ਨੂੰ ਦੇਖਣ ਵਾਸਤੇ ਔਰ ਉਸ ਜਗ੍ਹਾ ਨੂੰ ਦੇਖਣ ਵਾਸਤੇ, ਏਅਰਪੋਰਟ ਦੇ ਨਾਲ ਲੱਗਦੀਆਂ ਸਾਰੀਆਂ ਜਗ੍ਹਾਵਾਂ ਨੂੰ ਦੇਖਣ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਹਿਮਦਾਬਾਦ ਪੁੱਜੇ ਨੇ। ਹਸਪਤਾਲ ਦੇ ਵਿੱਚ ਜ਼ਖਮੀਆਂ ਦਾ ਹਾਲ ਜਾਣਿਆ ਅਤੇ ਘਟਨਾ ਵਾਲੀ ਜਗ੍ਹਾ ਨੂੰ ਦੇਖਿਆ।